ਆ ਗਿਆ, ਓਏ ਆ ਗਿਆ।
ਆ ਵੀ ਕਰੀਹੇ ਵਾਲਿਆ, ਕਰੀਹੇ ਵਾਲਾ ਵੀਰ ਆਇਆ ਹੈ। ਕਈ ਪੰਜਾਬ ਦੇ ਵਿੱਚ ਮੇਰੇ ਵੀਰੋ ਦੋ ਹਜ਼ਾਰ ਤੋਂ ਵੱਧ ਬੁਲਾਰੇ ਆ ਟੋਨੀ ਕੋਚ ਸਾਹਿਬ। ਕਈ ਬੰਦੇ ਨਹੀਂ ਜਾਣਦੇ, ਉਹ ਆਮ ਜਿਹਾ ਬੰਦਾ ਜਾਣ ਕੇ ਬੋਲ ਦਿੰਦੇ ਐ ਵੀ ਇਹਨਾਂ ਨੇ ਕਿਹੜਾ ਕੌਡੀ ਖੇਡੀ ਹੈ। ਕਰੀਹੇ ਵਾਲਾ ਵੀਰ ਬਜਰੀ ਕਬੱਡੀ ਬਾਹਲੀ ਤਕੜੀ ਖੇਡਿਆ ਮੇਰੇ ਵੀਰੋ। ਬਾਅਦ ਦੇ ਵਿੱਚ ਫਰਿਆਦ ਹੋਣੀ ਇਹਦੇ ਨਾਲ ਆਏ, ਉਹਨਾਂ ਨੇ ਵੀ ਬਜਰੀ ਕੌਡੀ ਵੀਰ ਦੇ ਨਾਲ ਖੇਡੀ ਤੇ ਵੀਰ ਕਰੀਹੇ ਵਾਲੇ ਨੇ ਫਰਿਆਦ ਨੂੰ ਆਪਣੇ ਘਰ ਦੇ ਵਿੱਚ ਰੱਖ ਕੇ ਪਾਲਿਆ ਮੇਰੇ ਵੀਰੋ। ਤੇ ਕਈ ਸਾਡੇ commentator ਬੋਲ ਦਿੰਦੇ ਐ ਵੀ ਕਈ ਬੰਦੇ ਇਦਾਂ ਦੇ ਵੀ ਜਿਹੜੇ ਗਰਾਊਂਡ ਦੇ ਕੋਲ ਵੀ ਨਹੀਂ ਲੱਗੇ, ਉਹ ਕੋਚ ਬਣੇ ਫਿਰਦੇ ਐ। ਪਰ ਇਹ ਸਾਡਾ ਕੋਚ ਹੈ, ਇਹ ਅਸਲ ਕੋਚ ਹੈ, ਕੋਈ ਡੁਪਲੀਕੇਟ ਕੰਮ ਨਹੀਂ ਹੈਗਾ। ਇਹਨੇ ਘਰ ਦੇ ਵਿੱਚ ਰੱਖ ਕੇ ਪਲੇਅਰ ਪਾਲੇ ਹੈ ਔਰ ਹੁਣ ਵੀ ਜੋ ਹੈ ਕਰੀਹੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕੈਂਪ ਲਾਉਣ ਜਾ ਰਿਹਾ ਹੈ। ਕਰੀਹੇ ਵਾਲੇ ਵੀਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਕੋਈ ਫੇਕ ਕੋਚ ਨਹੀਂ, ਇਹ ਰੀਅਲ ਕੋਚ ਹੈ ਮੇਰੇ ਵੀਰੋ।